ਗੁਰਦੁਆਰਾ ਸਾਹਿਬਾਨਾਂ ਵਿੱਚ ਪਾਠ ਕਰਕੇ ਲੋਕਾਂ ਨੂੰ ਧਰਮ ਨਾਲ ਜੁੜਨ ਦੀ ਮੱਤ ਦੇਣ ਵਾਲੇ ਨੌਜਵਾਨ ਪਾਠੀ ਦਲਜੀਤ ਸਿੰਘ ਦੇ ਘਰ ਦੀ ਸਥਿਤੀ ਵੇਖ ਕੇ ਹਰ ਕਿਸੇ ਨੂੰ ਤਰਸ ਆ ਰਿਹਾ ਹੈ। ਪੁਸ਼ਤੈਨੀ ਮਕਾਨ ਵਿੱਚ ਦੋ ਕਮਰੇ ਭਰਾ ਦੇ ਹਿੱਸੇ ਆਏ ਸੀ, ਜੋ ਕਿ ਬਾਹਰ ਰਹਿੰਦਾ। ਉਸਨੇ ਆਪਣੇ ਕਮਰੇ ਦੀਆਂ ਛੱਤਾਂ ਤੇ ਚਾਦਰਾਂ ਪਾ ਲਈਆਂ, ਪਰ ਦਲਜੀਤ ਸਿੰਘ ਦੀ ਇੰਨੀ ਆਮਦਨ ਨਹੀਂ ਕਿ ਉਹ ਛੱਤ ਤੇ ਚਾਦਰਾਂ ਵੀ ਪਾ ਸਕੇ। ਪਿਛਲੇ ਸਾਲ ਆਈ ਬਰਸਾਤ ਵਿੱਚ ਛੱਤ ਦਾ ਕੁਝ ਹਿੱਸਾ ਡਿੱਗ ਗਿਆ ਸੀ। ਦਲਜੀਤ ਸਿੰਘ ਦੀ ਪਤਨੀ ਹਰਦੀਪ ਕੌਰ ਨੇ ਚਾਰ ਸਾਲ ਦੇ ਬੱਚੇ ਨੂੰ ਤਾਂ ਕਿਸੇ ਤਰ੍ਹਾਂ ਬਚਾ ਲਿਆ ਸੀ, ਪਰ ਖੁਦ ਉਸ ਦੀ ਲਪੇਟ ਵਿੱਚ ਆ ਗਈ ਸੀ। ਕੁਝ ਦਿਨ ਪਹਿਲਾਂ ਹਸਪਤਾਲ ਵਿੱਚ ਰਹੀ, ਪਰ ਠੀਕ ਢੰਗ ਨਾਲ ਇਲਾਜ ਕਰਵਾਉਣ ਲਈ ਦਵਾਈਆਂ ਵਾਸਤੇ ਵੀ ਉਹਨਾਂ ਕੋਲ ਪੈਸੇ ਨਹੀਂ ਸੀ। ਇਸ ਵਾਸਤੇ ਇਲਾਜ ਪੂਰਾ ਨਾ ਕਰਵਾ ਸਕੀ, ਜਿਸ ਦਾ ਅਸਰ ਉਸ ਦੇ ਚਿਹਰੇ ਉੱਤੇ ਅੱਜ ਵੀ ਸਾਫ਼ ਰੂਪ ਵਿੱਚ ਵੇਖਿਆ ਜਾ ਸਕਦਾ ਹੈ। ਇੱਕ ਬਾਂਹ ਵੀ ਉਸ ਦੀ ਪੂਰੀ ਤੌਰ ਤੇ ਕੰਮ ਨਹੀਂ ਕਰ ਰਹੀ। ਦੂਜੇ ਪਾਸੇ ਕਮਰੇ ਦੀ ਹੁਣ ਹੋਰ ਛੱਤ ਡਿੱਗ ਪਈ ਹੈ। ਇਸ ਲਈ ਪਰਿਵਾਰ ਸਹਿਮਿਆ ਹੋਇਆ ਹੈ ਅਤੇ ਬੱਚਿਆਂ ਸਮੇਤ ਬਰਸਾਤ ਦੀਆਂ ਅੱਧੀਆਂ ਰਾਤਾਂ ਡਿੱਗੀ ਅਤੇ ਟਿਪ ਟਿਪ ਚੋਂਦੀ ਛੱਤ ਦੇ ਹੇਠਾਂ ਗੁਜ਼ਾਰਨ ਵਾਸਤੇ ਮਜਬੂਰ ਹੈ। ਛੋਟੇ ਪੰਜ ਸਾਲ ਦੇ ਬੱਚੇ ਸਹਿਜਦੀਪ ਤੋਂ ਲੈ ਕੇ ਚਾਰ ਜੀਆਂ ਦਾ ਪੂਰਾ ਪਰਿਵਾਰ ਗੁਰਸਿੱਖ ਹੈ ਅਤੇ ਆਪਣੀ ਹਾਲਤ ਨੂੰ ਲੈ ਕੇ ਲੋਕਾਂ ਦੇ ਅੱਗੇ ਹੱਥ ਅੱਡਣ ਦੀ ਬਜਾਏ ਵਾਹਿਗੁਰੂ ਤੇ ਡੋਰਾਂ ਸੁੱਟ ਕੇ ਬੈਠਾ ਹੈ। ਕਮਰੇ ਦੀ ਅੱਧੀ ਡਿੱਗੀ ਛੱਤ ਹੇਠ ਬੱਚਿਆਂ ਸਮੇਤ ਡਰ ਦੇ ਸਾਏ ਹੇਠ ਉਹ ਦਿਨ ਕੱਟ ਰਹੇ ਨੇ ਅਤੇ ਉਹਨਾਂ ਨੇ ਮਦਦ ਵਾਸਤੇ ਆਪਣਾ ਫੋਨ ਨੰਬਰ ਅੱਠ ਇੱਕ ਚਾਰ ਛੇ ਇੱਕ ਪੰਜ ਇੱਕ ਜ਼ੀਰੋ ਚਾਰ ਦਿੱਤਾ ਹੈ, ਜੇਕਰ ਕਿਸੇ ਸੱਜਣ ਨੇ ਉਹਨਾਂ ਨਾਲ ਸੰਪਰਕ ਕਰਨਾ ਹੋਵੇ।
ਸੱਟ ਲੱਗੀ ਹੈ?
ਹਰਦੀਪ ਕੌਰ ਆ ਮੇਰਾ ਨਾਮ, ਤੇ ਮੈਂ ਨਾ ਇੱਥੇ ਬਾਲੇ ਡਿੱਗੇ ਸੀ ਤੇ ਮੈਂ ਇੱਥੇ ਕੰਮ ਕਰ ਰਹੀ ਸੀ ਤੇ ਸ਼ਾਇਦ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉੱਤੇ ਬਾਲੇ ਡਿੱਗੇ ਤੇ ਮੇਰੇ ਸੱਟਾਂ ਸੁੱਟਾਂ ਬਥੇਰੀਆਂ ਲੱਗੀਆਂ, ਪਰ ਮੇਰਾ ਇਲਾਜ ਪੈਸੇ ਤੋਂ ਹੋਇਆ ਨਹੀਂ, ਕਿਉਂਕਿ ਪੈਸੇ ਮੇਰੇ ਕੋਲ ਨਹੀਂ ਤੇ ਉਹ ਮੇਰਾ ਟ੍ਰੀਟਮੈਂਟ ਹੋਇਆ ਨਹੀਂ, ਤੇ ਤਾਂ ਕਰਕੇ ਮ- ਮੇਰੇ ਕੋਈ ਬਾਬਾ ਕੋਈ ਮਦਦ ਕਰੂਗਾ, ਕਿਤੇ ਕੋਈ ਸੁਣੇਗਾ।
ਹੂੰ। ਇਹ ਮੂੰਹ ਤੇ ਨਿਸ਼ਾਨ ਜਿਹੜੇ ਪਏ ਆ, ਉਦੋਂ ਦੇ ਹੀ ਹੈ ਸਾਰੇ? ਹੋਰ ਕਿੱਥੇ ਕਿੱਥੇ ਲੱਗੀ?
ਹਾਂਜੀ। ਇਹ ਬਾਹਾਂ 'ਤੇ ਸੱਟਾਂ ਲੱਗੀਆਂ ਸੀ, ਬਾਂਹ ਵੀ ਮੇਰੀ ਟੁੱਟ ਗਈ ਸੀ, ਹੱਡੀ ਵੀ ਟੁੱਟ ਗਈ ਸੀ ਤੇ ਮੂੰਹ ਦੀ ਵੀ ਹੱਡੀ ਟੁੱਟੀ ਸੀ ਤੇ ਸੱਟਾਂ ਬਹੁਤੀਆਂ ਹੀ ਲੱਗੀਆਂ ਸੀ ਬਾਲੇ ਡਿੱਗਣ ਨਾਲ।
ਹੂੰ ਹੂੰ ਹੂੰ।
ਤੇ ਮੈਂ ਮ, ਕਿੰਨੇ ਦਿਨ ਹਸਪੀਟਲ ਰਹੀ ਸੀ ਤੇ ਹੋ ਗਏ ਸੀ ਮਹੀਨਾ ਕੁ, ਪੰਜ ਛੇ ਦਿਨ ਹੋ ਗਏ ਸੀ ਮੈਂ ਉੱਥੇ ਦਾਖਲ ਰਹੀ, ਪਰ ਮੇਰੇ ਕੋਲ ਪੈਸੇ ਕਰਕੇ ਮੈਂ ਛੇਤੀ ਉੱਥੇ ਉਹਨਾਂ ਇਲਾਜ ਨਹੀਂ ਕਰਾ ਪਾਈ।
ਬਾਂਹ ਠੀਕ ਚੱਲਦੀ ਹੈ ਹੁਣ?
ਬਾਂਹ ਅਜੇ ਵੀ ਹੈ ਵਾ, ਕਿਸੇ ਵੇਲੇ ਕੰਮ ਨਹੀਂ ਹੁੰਦਾ ਅਜੇ ਵੀ, ਤੇ ਮਾੜਾ ਮੋਟਾ ਹੀ ਕਰੀਦਾ ਵਾ ਕੰਮ, ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰਦਾ ਵਾ, ਨਾਲ ਕੰਮ ਕਰਾ ਲੈਂਦਾ।
ਮਤਲਬ ਠੀਕ ਤਰ੍ਹਾਂ ਇਲਾਜ ਨਹੀਂ ਮਿਲਿਆ ਇਸ ਕਰਕੇ?
ਨਹੀਂ, ਇਲਾਜ ਨਹੀਂ ਮਿਲਿਆ ਕਿਉਂਕਿ ਪੈਸੇ ਕੇ ਖੋਣਾ, ਪੈਸੇ ਨਹੀਂ ਸੀ ਤੇ ਇਲਾਜ ਨਹੀਂ ਹੁਆ।
ਕੀ ਸਮੱਸਿਆ ਹੈ?
ਮੇਰਾ ਨਾਂ ਜੀ ਦਲਜੀਤ ਸਿੰਘ ਹੈ ਜੀ। ਅਤੇ ਸਾਡੇ ਜਦੋਂ ਪਿੱਛੇ ਹੜ੍ਹ ਵੱਡੇ ਆਏ ਸੀ ਜੀ, ਉਦੋਂ ਇੱਧਰ ਵਾਲੀ ਛੱਤ ਡਿੱਗ ਗਈ। ਉਸ ਤੋਂ ਬਾਅਦ ਕੋਈ ਤਿੰਨ ਕੁ ਮਹੀਨੇ ਬਾਅਦ ਫਿਰ ਦੁਬਾਰਾ ਹੜ੍ਹ ਜਿਹਾ ਆਇਆ, ਫਿਰ ਉਹ ਦੂਜੇ ਵੀ ਡਿੱਗ ਗਏ ਜੀ। ਹਾਂਜੀ, ਅਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਘੱਲੂਘਾਰਾ ਸਾਹਿਬ ਪਾਠ ਕਰਦਾ ਜੀ, ਅਤੇ ਉੱਥੇ ਵੀ ਚਲੋ ਸਾਨੂੰ ਮਿਲਦੇ, ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ। ਅਤੇ ਬਾਕੀ ਮਿਸਿਜ ਇੱਥੇ ਦੇ ਕੰਮ ਕਰਦੇ ਪਏ ਸੀ, ਉੱਤੋਂ ਬਾਲੇ ਡਿੱਗ ਗਏ ਜੀ ਅਤੇ ਉਹਨਾਂ ਦੇ ਵੀ ਸੱਟਾਂ ਕਾਫੀ ਲੱਗੀਆਂ ਜੀ।
ਅਤੇ ਵੱਡਾ ਬੇਟਾ ਵਾ ਜੀ, ਉਹਦੇ ਅੱਠਵੀਂ 'ਚ ਪੜ੍ਹਦਾ ਜੀ, ਉਹਦੇ ਪੇਪਰ ਹੋ ਰਹੇ ਆ ਹੁਣ। ਅਤੇ ਛੋਟਾ ਜਿਹੜਾ ਨਰਸਰੀ 'ਚ ਗੁਰਦੁਆਰਾ ਘੱਲੂਘਾਰਾ ਸਾਹਿਬ ਅਕੈਡਮੀ 'ਚ ਪੜ੍ਹਦਾ ਜੀ। ਅਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ, ਅਤੇ ਉਹਦੇ ਕਰਕੇ ਮਤਲਬ ਕਿ ਸਾਡੇ ਤੋਂ ਨਹੀਂ ਇਹ ਬਣ ਸਕ ਰਹੇ ਅਜੇ।
ਹੂੰ।
ਅਤੇ
ਛੱਤ ਦੀ ਗ੍ਰਾਂਟ ਤੇ ਬਾਥਰੂਮ ਦੀ ਗ੍ਰਾਂਟ ਲਈ ਅਪਲਾਈ ਕੀਤਾ ਕਿਤੇ?
ਹਾਂਜੀ, ਕੀਤੇ, ਗੁਰਦਾਸਪੁਰ ਆਪਾਂ ਫਾਈਲ ਭਰ ਕੇ ਆਏ ਸੀ ਜੀ, ਅਤੇ ਕੋਈ ਉੱਧਰੋਂ ਦੋ ਸਾਲ ਹੋ ਗਿਆ ਜੀ, ਕਿਸੇ ਨੇ ਪੱਲਾ ਨਹੀਂ ਫੜਿਆ ਜੀ ਕੋਈ ਵੀ।
ਹੂੰ। ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਆਗੂਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਬਸ ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਕੋਈ ਨਾ ਕੋਈ ਅੱਗੇ ਆ ਹੋਏ ਅਤੇ ਚਲੋ ਸਾਨੂੰ ਵੀ ਛੱਤ ਪਾ ਕੇ ਦੇ ਦੇ ਜੀ। ਅਤੇ ਚਲੋ ਛੋਟੇ ਬੱਚਾ ਵਾ ਨਾਲ, ਵੀ ਅੰਦਰ ਜਦੋਂ ਮੀਂਹ ਪੈਂਦਾ ਜੀ, ਅੰਦਰ ਰਹਿ ਕੇ ਨਾ ਅਤੇ ਡਰਦੇ ਡਰਦੇ ਰਾਤ ਕੱਟੀ ਦੀ ਹੈ ਜੀ, ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਜੀ।
ਹੂੰ।